ਪ੍ਰਤਾਪ ਸ਼ਾਹ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾਓ, ਚੜ੍ਹਦੀ ਕਲਾ?
ਵਧੀਆ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਆਹ ਮੈਂਹ ਦਾ ਕੀ ਲੇਖਾ ਜੋਖਾ?
ਭਾਜੀ ਸੂਆ ਦੂਜਾ, ਕੋ ਤੀਜਾ ਲਾ ਲੇ, ਚੌਥਾ ਲਾ ਲੇ। ਸੂਈ ਨੂੰ ਹੋਏ ਜੇ ਕੋਈ 2 ਕੁ ਮਹੀਨੇ, ਮਗਰ ਇਹਦੇ ਕੱਟੀ ਆ, ਦੁੱਧ 8 ਲੀਟਰ।
ਮਗਰ ਕੱਟੀ, ਦੁੱਧ 8 ਲੀਟਰ।
ਹਾਂ, 51,000 ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲਊ, 48,000 ਦੀ ਦੇਣੀ।
48,000 ਦੀ।
ਹਾਂਜੀ ਹਾਂਜੀ ਹਾਂਜੀ।
ਇਹਦੇ ਕੋਲ ਵੀ 8 ਹੀ?
ਇਹਦੇ ਥੱਲੇ ਵੀ 8 ਆ। ਇਹ ਵੀ ਸੂਈ ਬਾਈ ਕੋਈ ਢਾਈਆਂ ਕੁ ਮਹੀਨਿਆਂ ਦੀ, ਬੱਚਾ ਨਹੀਂ ਹੈਗਾ।
ਠੀਕ ਆ, ਓਕੇ, ਪਹਾੜੇ ਤੇ।
ਭਾੜੇ ਤੇ ਮਿਲਦੀ ਆ। ਇਹਦਾ 47,000 ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲਊ, 44,000 ਦੀ ਮਈ।
44?
ਹਾਂਜੀ।
ਠੀਕ ਆ। ਆਹ ਝੋਟੀ ਮਗਰ ਬੱਚਾ ਕੱਟਾ?
ਹਾਂ, ਇਹਦੇ ਮਗਰ ਕੱਟਾ। ਇਹ ਸੂਈ ਆ ਕੋਈ 20-25 ਦਿਨਾਂ ਦੀ।
ਪਹਿਲਾਂ ਦਾ। ਠੀਕ ਆ।
ਦੁੱਧ 9-10 ਲੀਟਰ, 8 ਲਾਵੇ ਕੋਈ।
8 ਲਾ ਲੇ।
ਹਾਂ, ਇਹਦਾ ਰੇਟ ਬਿਲਕੁਲ ਜਾਇਜ਼, 73,000 ਦੇ ਵਿੱਚ ਪਹੁੰਚ, 100 ਕਿਲੋਮੀਟਰ ਤੀਕ, ਉਦਾਂ ਪੂਰੇ 70 ਦੀ।
ਪੂਰੇ 70 ਦੀ, ਮਗਰ ਕੱਟੀ।
ਹਾਂਜੀ ਹਾਂਜੀ ਹਾਂਜੀ, ਕੱਟੀ।
ਇਹਦੇ ਕੋਲੇ?
ਇਹਦੇ ਮਗਰੂ ਬਾਈ ਕੱਟੀ ਆ ਤੇ ਸੂਈ ਨੂੰ ਇਹਨੂੰ ਕੋਈ ਹੋਏ ਜੇ ਕੋਈ 15 ਕੁ ਦਿਨ, ਤਾਂ 12-15 ਦਿਨ ਹੋਏ, ਕੋਈ 20 ਲਾ ਲੇ।
ਠੀਕ ਆ, ਠੀਕ ਆ। ਹਾਂ।
ਇਹਦੇ ਥੱਲੇ ਵੀ ਦੁੱਧ 9-10 ਲੀਟਰ, 8 ਲਾਵੇ ਕੋਈ ਪੱਕਾ। ਠੀਕ ਆ, ਇਹਦੀ ਵੀ 73 ਦੀ, ਗੱਡੀ ਕੋ ਆਪਦੀ ਲਿਆਉਂਦਾ, ਪੂਰੇ 70।
ਪ੍ਰਤਾਪ ਸ਼ਾਹ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਆਹ ਮੈਂਹ ਦਾ ਕੀ ਲੇਖਾ ਜੋਖਾ?
ਇਹ ਭਾਜੀ ਸੂਆ ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਕੋਈ ਪੰਜਵਾਂ ਲਾ ਲੇ। ਸੂਈ ਤਾਜੀ ਜੇ, ਗਿੱਲਾ ਨਾੜੂ ਤੇ ਦੁੱਧ 7-8 ਲੀਟਰ ਆ, ਦੁੱਧ ਲਾ ਲੇ ਕੋਈ ਬੌਲਾ ਲਾ ਲੇ।
ਹਾਂ, ਠੀਕ ਆ।
ਪੂਰੇ 51,000 ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲਿਆਊਗਾ ਤੇ 48,000 ਦੀ।
ਓਕੇ, 48,000 ਦੀ।
ਹਾਂਜੀ ਹਾਂਜੀ। ਗਾੜੀ ਨੀਲੀ ਰਾਵੀ, ਨੀਲੀ ਦੀ ਝੋਟੀ ਤੇ ਨੀਲੀ ਦੀ ਕੱਟੀ ਮਗਰ।
ਆ ਨੀਲੀ ਦੀ ਝੋਟੀ, ਨੀਲੀ ਦੀ ਮਗਰ ਕੱਟੀ, ਦੁੱਧ 10 ਲੀਟਰ।
ਹਾਂ, ਸੂਈ ਨੂੰ ਦੁੱਧ 11-12 ਲੀਟਰ, 10 ਲਾਵੇ ਕੋਈ।
ਠੀਕ ਆ।
ਸੂਈ ਨੂੰ ਕੋਈ ਹਫਤਾ 10 ਦਿਨ ਹੋਇਆ ਜੇ ਤੇ ਇਹ 80,000 ਦੇ ਵਿੱਚ ਪਹੁੰਚ, 100 ਕਿਲੋਮੀਟਰ ਦੀ, ਗੱਡੀ ਕੋ ਆਪਦੀ ਲਿਆਊ, 77,000 ਦੀ ਦੇਣੀ।
ਹਾਂ, 77,000 ਦੀ, ਮੇਲਾ ਲੁੱਟੋ।
ਹਾਂਜੀ। ਹਾਂ, ਗਾੜੀ ਝੋਟੀ ਪਹਿਲਣ, ਮੂੰਹੋਂ ਚੌਗੀ, ਸੂਈ ਨੂੰ 3 3.5 ਮਹੀਨੇ, 1 ਮਹੀਨੇ ਦੀ ਬਣੀ ਜੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ।
ਹਾਂ, ਠੀਕ ਆ।
ਇਹਦੀ 45,000 ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲਿਆਊਗਾ, 42,000 ਦੀ ਦੇਣੀ ਜੱਸ ਨੂੰ।
42,000 ਦੀ। ਆ ਦੋ ਦੰਦ।
ਗਾੜੀ ਫੇਰ ਦੋ ਦੰਦ ਝੋਟੀ, ਸੂਈ ਨੂੰ ਇਹਨੂੰ ਵੀ 3.5, 3 ਮਹੀਨੇ ਹੋਏ, 1 ਮਹੀਨੇ ਦੀ ਬਣੀ ਆ। ਇਹਦੇ ਥੱਲੇ ਵੀ ਦੁੱਧ 7 ਆ, ਕੋਈ 6 ਲਾਵੇ।
ਓਕੇ, ਠੀਕ ਆ।
ਇਹਦਾ ਵੀ ਰੇਟ 47,000 ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲਿਆਊ, ਪੂਰੇ 44,000 ਦੀ ਮਹੀਂ ਦੇਣੀ।
ਧੰਨਵਾਦ ਸੱਜਣੋ। ਸ਼ੋਰ ਬੱਚਾ ਸੱਜਣੋ, ਜਿਹੜੀ ਤੁਹਾਨੂੰ ਹੁਣ 4 ਨੰਬਰ ਤੇ ਝੋਟੀ ਚਲਾ ਕੇ ਵਿਖਾਤੀ ਆ, ਇਹ ਕੱਟਾ ਇਹਦੇ ਕੋਲੇ, ਇਹ ਚੈੱਕ ਕਰੋ।
ਆ ਵੇਖੋ ਝੋਟੀ ਦੀ ਕੁਆਲਿਟੀ,
ਤੇ ਹਾਂ, ਨਹੀਂ ਠੀਕ ਹੈ ਜੱਟਾ।
ਜਿਵੇਂ ਕੱਪੜੇ ਵਾਲਾ ਕੱਪੜਾ ਨਹੀਂ ਖਿਲਾਰ ਕੇ ਵਿਖਾਉਂਦਾ, ਇਦਾਂ ਵਿਖਾਉਂਦੀ ਆ ਜਦੋਂ ਤੁਰਦੀ ਝੋਟੀ, ਪਹਿਲਾਂ ਪਾਉਂਦੀ ਇੱਕ।
ਹਾਂ, ਨਹੀਂ ਨਹੀਂ, ਚੰਗੀ ਆ ਵਿਚਾਰੀ, ਸੰਭਾਲੇ ਕੋਈ ਤੇ ਦੁੱਧ ਦੇਈ ਜਾਊ ਹਨਾ।
ਹਾਂਜੀ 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 ਹਾਂਜੀ। ਦਈ ਜਾਣੀ, ਦਈ ਜਾਣੀ।
ਇਹਦਾ ਭਾਅ ਕਿੱਡਾ ਕਾ?
ਬਈ ਝੋਟੀ ਤੇ ਜਿਹੜੀ ਖਰੀ ਆ, ਜੀ ਤੇ ਕਰਦਾ ਲੱਖ ਕਰਨ ਨੂੰ ਹੀ, ਪਰ ਆਪਾਂ ਜਾਇਜ਼ ਲਈ, ਆਪਾਂ ਜਾਇਜ਼ ਹੀ ਦੇਣੀ ਆ।
ਹਾਂ, ਠੀਕ ਆ,
ਆਪਾਂ ਤੁਹਾਨੂੰ ਪਤਾ ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ, ਭੈਣ ਭਰਾ ਵੀ ਜਿਹੜੇ ਆਪਣੇ ਨਾਲ ਜੁੜੇ ਉਹਨਾਂ ਨੂੰ ਪਤਾ, ਆਪਾਂ ਜਾਇਜ਼ ਆਈ ਤੇ ਆਪਾਂ ਜਾਇਜ਼ ਹੀ ਦੇ ਦੇਣੀ।
ਠੀਕ ਆ।
ਇਹਦੀ ਵੀ ਬਾਈ ਮੁੱਲ ਜੋ ਮਰਜ਼ੀ ਕਰਾ ਲੇ ਕੋਈ ਕਰਾਉਣ ਨੂੰ, ਜਿਹੜੀ ਜੈਸ ਨੂੰ ਇਹ ਵੀ 73,000 ਚ ਪਹੁੰਚ, ਗੱਡੀ ਕੋ ਆਪਦੀ ਲਿਆਊਗਾ, ਪੂਰੇ 70,000 ਦੀ ਮਹੀਂ ਦੇਣੀ ਆਪਾਂ।
ਹਾਂਜੀ, ਠੀਕ ਆ। ਨਹੀਂ ਠੀਕ ਆ ਯਾਰ, ਫੇਰ ਮਾੜੀ ਤਾਂ ਨਹੀਂ ਗੀ ਹੈਂ।
ਹਾਂਜੀ ਹਾਂਜੀ ਹਾਂਜੀ। ਹਾਂ, ਚੰਗੀ ਝੋਟੀ।
70,000 ਦੀ।
ਹਾਂਜੀ।
ਤੇ ਅੱਗੇ ਆ
ਗਾੜੀ ਭਾਜੀ ਸੂਆ ਤੀਜਾ ਏ, ਕੋਈ ਚੌਥਾ ਲਾਵੇ ਪੰਜਵਾਂ ਲਾਵੇ, ਇਹ ਤਾਜੀ ਸੂਈ ਜੇ ਮਹੀਂ ਗਿੱਲਾ ਨਾੜੂ।
ਅੱਛਾ
ਬੌਲਾ ਲਾਲੇ ਕੋਈ ਦੁੱਧ ਲਾਲੇ 8 ਲੀਟਰ ਦਾ ਵਾਰਾ ਏ।
ਠੀਕ ਆ।
ਹਾਂਜੀ ਹਾਂਜੀ।
ਸੂਆ ਆਪੇ ਲਾ ਲੇ।
ਸੂਆ ਕੋਈ ਆਪੇ ਗੈਸ ਕਰ ਲੇ, ਭਾਵੇਂ 10ਵੇਂ ਲਾ ਲੇ ਆਪਣੀ ਨੂੰ।
ਲੇਵਾ ਸਾਰਾ ਹੀ ਗਾਂ ਲੈ ਗਈ ਭੈਣ।
ਹਾਂਜੀ।
ਥਾਂ ਚੋਣ ਚੰਗਾ ਹੋਊ ਹਨਾ।
ਚੋਣ ਚੰਗਾ, ਥੋੜੀ ਜਿਹੀ ਨਾ ਧੱਕ ਗਾਂਹ ਰੱਖ ਦਈਏ।
ਹਾਂ, ਲੇਵਾ ਗਾਂ ਨੂੰ।
ਹਾਂਜੀ ਹਾਂਜੀ, ਥੋੜਾ ਧੱਕ ਗਾਂਹ ਵਾ।
ਚੱਲ ਦੇ ਵੀ ਉਵੇਂ ਹੀ ਦੇਣੀ ਹੋਣੀ।
ਬਾਕੀ ਇਹ ਓਨੀ ਗਾੜ ਇਹਦੀ, ਗਾੜ ਵੀ ਓਨੀ, ਪਛਾੜ ਵੀ ਓਨੀ।
ਹਾਂ ਸਹੀ ਹੈ।
ਹਾਂ
ਚੱਲ ਕੋਈ ਬੰਦਾ ਉਹ ਜਿਹਾ ਦੁੱਧ ਪੀਣ ਵਾਲਾ ਲੈ ਜੇ।
ਨਹੀਂ ਚਲੋ ਰੋਲੀ ਜਿਆਦੀ ਸਾਂਭੀ ਨਹੀਂ ਆ, ਕਿੱਕਰ ਥੱਲੇ ਬੰਨ ਛੱਡੀ ਕਿਸੇ ਦੇ।
ਹਾਂ, ਥਣ ਕਿੱਡਾ ਚੰਗਾ ਮੈਂ ਦਾ, ਨੋਕ ਵਾਲਾ ਥਣ।
ਮੈਂ ਨਾ ਬੜੀ ਚਵਾਈ ਬੜੀ ਚੰਗੀ ਆ, ਚਵਾਈ ਬੜੀ ਚੰਗੀ ਆ। ਬਾਕੀ ਉਹ ਬੱਚਾ ਵੀ ਤਾਜ਼ਾ, ਬੱਚੇ ਨੂੰ ਮਰਾ ਦੇ ਝੱਤੀ ਕੱਟੀ ਇਹਦੇ ਮਗਰ।
ਓਕੇ, ਰਿੰਗਦੀ ਆਪਦੀ ਮਾਂ ਨੂੰ। ਇਹਦਾ
ਇਹਦੀ ਵੀ ਪੂਰੇ 51 ਚ ਪਹੁੰਚ। ਗੱਡੀ ਕੋ ਆਪਦੀ ਲਈ 48,000 ਦੀ ਤਾਜ਼ੀ ਸੂਈ ਮਈ।
48,000 ਦੀ ਤਾਜੀ ਸੂਈ ਮਗਰ ਕੱਟੀ।
ਹਾਂਜੀ ਹਾਂਜੀ। ਹਾਂ, ਸੇਵਾ ਕਰੂ ਕੋ ਦੁੱਧ 9-10 ਲੀਟਰ ਨੂੰ ਦੇਈ ਜਾਣਾ।
ਕੱਟੀ ਆ ਨਾ ਇਹਦੇ ਕੋਲ।
ਹਾਂਜੀ ਕੱਟੀ।
ਤੇ ਆ ਅਗਲੀ ਝੋਟੀ।
ਇਹ ਬਈ ਸੂਈ ਜੇ ਝੋਟੀ 20-25 ਦਿਨਾਂ ਦੀ,
ਠੀਕ ਆ,
ਮਗਰ ਇਹਦੇ ਕੱਟੀ ਪਿਓਰ ਨੀਲੀ ਰਾਵੀ।
ਓਕੇ,
ਕੱਟੀ ਦਾ ਕਰਕੇ ਆਪਾਂ ਮੱਝ ਲਈ ਆ।
ਠੀਕ ਆ,
ਹਾਂਜੀ ਹਾਂਜੀ। ਤੇ ਦੁੱਧ ਇਹਦੇ ਥੱਲੇ ਜਿਹੜਾ ਨਾ ਅੱਖ ਨੂੰ 11-12 ਲੀਟਰ ਰੱਖ ਜੀਏ, 10 ਲੀਟਰ ਦੁੱਧ ਪੱਕਾ ਹੋਊਗਾ ਅੱਜ। ਇਹ ਵੀ ਝੋਟੀ 11-12 ਵਜੇ ਚੋ ਕੇ ਲਿਆਂਦੀ ਆਪਾਂ।
ਓਕੇ। ਕੱਢ ਦੇ ਬਾਹਰ।
ਸੂਆ ਦੂਜਾ ਉਹਨਾਂ ਦੇ ਕਹਿਣ ਮੁਤਾਬਕ।
ਮਗਰ ਨੀਲੀ ਦੀ ਕੱਟੀ
ਹਾਂਜੀ, ਮਗਰ ਨੀਲੀ ਦੀ ਕੱਟੀ, ਪਿਓਰ ਨੀਲੀ ਕੱਟੀ ਤੇ ਕੱਟੀ ਤੇ।
ਮਿਲਦੀ ਕੱਟੀ ਤੇ। ਤੋਰਾ ਹੀ ਬੜਾ ਇਹਦਾ,
ਹਾਂ ਬੜੀ ਝੋਟੀ
ਵੜ ਵੜ ਲੈ ਗਈ ਸਾਨੂੰ ਤਾਂ।
ਨੇ, ਝੋਟੀ ਬੜੀ ਖਰੀ ਆ।
ਹਾਂ
ਹਾਂ
ਨਹੀਂ ਠੀਕ ਆ, ਅੱਖਾਂ ਬਿੱਲੀਆਂ, ਨੀਲੀ ਜਾ ਗਈ ਆ ਤਾਂ ਹੀ ਕੱਟੀ ਨੀਲੀ ਲਾ ਗਈ।
ਅੱਖਾਂ ਬਿੱਲੀਆਂ ਇਹ ਨਾ। ਹਾਂਜੀ ਹਾਂਜੀ ਨੀਲੀ। ਇਹ ਮਾਲੀ ਉਹ ਨੀਲੀ ਦੇ ਤੋਂ ਕਰਾਈ ਨਾ ਉਹਨਾਂ ਤੇ ਮਾਲੀ ਤੇ ਚੱਲ ਗਿਆ ਬੱਚਾ।
ਅੱਛਾ ਆਹ ਵਾਲੀ ਕੱਟੀ ਆ ਇਹਦੀ, ਕੱਟੀ ਵੀ ਚੰਗੀ ਭਲੀ ਆ।
ਹਾਂਜੀ ਹਾਂਜੀ। ਕੱਟੀ ਨੀਲੀ ਦੀ ਆ ਜੀ ਪਿਓਰ, ਬਿੱਲੀਆਂ ਅੱਖਾਂ ਇਹਦੀਆਂ ਕੱਟੀ ਦੀਆਂ ਵੀ।
ਹਾਂ Okay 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 okay.
ਇਹਦੀ ਆਪਦੀਆਂ ਆ ਵੇਖੋ ਬਿੱਲੀਆਂ ਅੱਖਾਂ।
ਹਾਂ ਨਹੀਂ ਅੱਖਾਂ ਬਿੱਲੀਆਂ ਇਹਦੀ।
ਹਾਂਜੀ।
ਕਈ ਸੱਜਣ ਸੰਭਾਲਦੇ ਨਹੀਂ,
ਨਹੀਂ ਚੰਗੀ ਨਸਲ ਘਰਾਣੇ ਦੀ ਆ।
ਸੰਭਾਲ ਲਵੇ ਕੋਈ ਤੇ ਚੱਲ ਦੁੱਧ ਦੇਈ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ
ਕਰ ਦਈਏ ਲੱਖ ਇਹਦਾ?
ਮੈਨੂੰ ਤਾਂ ਕੀ ਆ, ਮੈਂ ਕਿਹੜਾ ਜੇਬ 'ਚ ਦੇਣੇ, ਭਾਵੇਂ ਡੂਢ ਕਰ ਲਾ।
ਪਰ ਨਹੀਂ, ਆਪਾਂ ਨਹੀਂ ਲੱਖ ਕਰਨਾ, ਆਪਾਂ ਜਾਇਜ਼ ਹੀ ਜਾਇਜ਼ ਹੀ ਦੇ, ਜਾਇਜ਼ ਹੀ ਦੇ ਦੇਣੀ।
ਆਪਾਂ ਲੱਖੋਂ ਅੰਦਰ ਹੀ ਰਹਿਣਾ, 2 ਕੁ ਸਾਲ ਅੰਦਰ ਹੀ ਤੁਰਿਆ ਜੇ।
ਹਾਂ, ਨਹੀਂ ਨਹੀਂ, ਸਾਰਾ ਕੁਝ ਆਪਾਂ ਆਪਣੇ ਤੋਂ ਭਾਜੀ ਗਾਹਕ ਆਉਣਾ ਰਸਕੇ ਤੇ ਵੀ ਤੇ 50 ਲੱਖ ਵਾਲੀ ਗੱਡੀ ਤੇ ਵੀ।
ਸਹੀ ਗੱਲ,
ਆਪਾਂ ਆਪਦੇ ਛੋਟੇ ਗਾਹਕ ਦਾ ਵੀ ਧਿਆਨ ਰੱਖਦੇ ਹਾਂ, ਵੱਡੇ ਦਾ ਵੀ ਰੱਖਦੇ ਹਾਂ।
ਸਿਆਣੀ ਗੱਲ,
ਤੁਹਾਨੂੰ ਪਤਾ ਜਿਹੜਾ ਛੋਟਾ ਗਾਹਕ ਉਹਦੇ ਲਈ 50,000 ਲਾਉਣਾ ਬੜਾ ਔਖੀ ਗੱਲ ਆ।
ਬੜੇ ਔਖਾ, ਸਿਆਣੀ ਗੱਲ।
ਨਾ 90 95 ਤੇ ਨਾ 85, ਪੂਰੇ 80,000 ਦੇ ਵਿੱਚ ਪਹੁੰਚ।
ਠੀਕ ਆ।
ਗੱਡੀ ਕੋ ਆਪਦੀ ਲਿਆਉਂਦਾ, 77,000 ਦੀ ਮਹੀਂ ਦੇਣੀ ਜੀ। 10 ਲੀਟਰ ਦੁੱਧ, ਮਗਰ ਨੀਲੀ ਦੀ ਕੱਟੀ।
77,000 ਦੀ, ਮਗਰ ਕੱਟੀ ਨੀਲੀ ਦੀ। ਕਿਆ ਬਾਤ ਆ।
ਹਾਂਜੀ ਹਾਂਜੀ।
ਠੀਕ ਆ। ਤੇ ਆਹ ਲਈ?
ਗਾੜੀ ਭਾਜੀ ਇਹ ਸੂਆ ਜੇ ਪਹਿਲਾ ਝੋਟੀ ਦਾ, ਸੂਈ ਨੂੰ ਹੋਏ ਜੇ ਕੋਈ ਇਹਨੂੰ 3 3.5 ਮਹੀਨੇ, ਇੱਕ ਮਹੀਨੇ ਦੀ ਬਣੀ ਜੇ, ਆਪਾਂ ਕੋਈ ਗਾਰੰਟੀ ਨਹੀਂ ਦਿੰਦੇ, ਦੁੱਧ ਦੇ ਹਿਸਾਬ ਨਾਲ ਮਹੀਂ ਦੇਣੀ ਹੈ।
ਹਾਂ, ਓਕੇ, ਠੀਕ ਆ, ਠੀਕ ਆ।
ਹਾਂ, ਦੁੱਧ ਹੋਊਗਾ ਇਹਦੇ ਥੱਲੇ 7 ਕੋ 6 ਲਾਵੇ।
6 ਲਾ ਲੇ।
ਹਾਂਜੀ ਹਾਂਜੀ। ਛੋਟਾ ਭਾ ਜੀ।
ਸਾਰੀਆਂ ਤੋਂ?
ਹਾਂ, ਸਾਰੀਆਂ ਤੋਂ ਛੋਟਾ।
ਓਕੇ, ਸਭ ਤੋਂ ਛੋਟੇ ਭਾਅ ਦੀ।
ਚੌਗੀ ਜੇ ਮੈਂ।
ਚੌਗੀ, ਇੱਕ ਰੰਗ ਕਾਲੀ,
ਇਹ ਵੀ ਚੌਕੀ ਝੋਟੀ ਪਹਿਲੇ ਸੂਏ। ਹਾਂਜੀ।
ਦੁੱਧ 6, ਸੂਆ ਪਹਿਲਾ, ਮੂੰਹ ਚੌਗੀ। ਵੇਖੋ, ਸੰਭਾਲਦੇ ਕਈ ਸੱਜਣ ਘੱਟ ਆ ਨਾ।
ਸੰਭਾਲਦੇ ਘੱਟ ਆ ਜੀ। ਇੱਕ ਨਾ ਹਰ ਵੀਡੀਓ ਜ਼ਿਕਰ ਕਰਦੇ ਆ, ਡੰਗਰ ਆਪਣੇ ਤੋਂ ਆਉਂਦੇ ਆ, ਆਪਣਾ ਚਾਰ ਹੁੰਦਾ। ਨਵਾਂ ਡੰਗਰ ਜਿਹੜਾ ਆਉਂਦਾ ਉਹ ਖਾਂਦਾ ਨਹੀਂ, ਪੱਠੇ ਪੁੱਠੇ ਖਾਂਦਾ ਆਉਂਦੇ ਨਾ ਡੰਗਰ।
ਹਾਂ,
ਥੋੜਾ ਡੰਗਰ ਘਰ ਦਾ ਵੀ ਤੇ ਕਰਦਾ ਇੱਕ।
ਨਹੀਂ, ਚਾਰ ਵਾਲਾ ਪੱਠੇ ਆ ਕੇ ਘੱਟ ਖਾਂਦਾ ਤੇ ਪੱਠਿਆਂ ਵਾਲਾ ਚਾਰ ਘੱਟ ਖਾਂਦਾ,
ਹਾਂਜੀ ਹਾਂਜੀ ਹਾਂਜੀ। ਇਹ ਡੰਗਰ ਨਾ ਫਿਰ ਘਰ ਚੋਂ ਲਿਆਂਦਾ ਹੁੰਦਾ ਡੰਗਰ, ਤੇ ਵੀ ਕਰਦਾ ਘਰ ਦਾ।
ਕਰ ਜਾਂਦੀਆਂ।
ਨਾ ਇਹਦਾ ਬਿਲਕੁਲ ਜਾਇਜ਼, ਨਾ 50 ਤੇ ਨਾ 55, 45,000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ।
ਰੇਟ? ਠੀਕ ਆ।
ਗੱਡੀ ਕੋ ਆਪਦੀ ਲਿਆਉਂਦਾ, 42,000 ਪੂਰੇ ਦੀ ਦੇਣੀ ਝੋਟੀ।
42,000।
ਹਾਂਜੀ ਹਾਂਜੀ ਹਾਂਜੀ।
ਝੋਟੀ ਤਾਂ ਠੀਕ ਆ ਜੇ ਕੋਈ ਸਾਂਭੇ, ਥਣ ਬੜਾ ਚੰਗਾ, ਕੱਟੀਆਂ ਵਾਲਾ ਭਾ
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ।
ਵੀ ਨਹੀਂ ਦਿੰਦਾ ਅਗਲਾ।
ਨਹੀਂ ਦਿੰਦਾ ਭਾ, ਕੋਈ ਸ਼ੱਕ ਨਹੀਂ।
ਕਹਿੰਦਾ ਮੇਰੀ 1.5 ਲੱਖ।
ਆ ਗਾੜੀ ਵੀ ਭਾਜੀ ਝੋਟੀ ਇਹ ਪਹਿਲੇ ਸੂਏ ਜੇ, ਤੇ ਦੁੱਧ ਇਹ ਥੱਲੇ ਵੀ 7 ਆ ਕੋਈ 6 ਲਾਵੇ।
ਠੀਕ ਆ,
ਸੂਈ ਨੂੰ ਇਹਨੂੰ ਵੀ ਇੱਕ 3 3.5 ਮਹੀਨੇ, ਇੱਕ ਮਹੀਨੇ ਦੀ ਵੀ ਬਣੀ ਆ।
ਠੀਕ ਆ।
ਪਰ ਆਪਾਂ ਦੇਣੀ ਜੇ ਦੁੱਧ ਦੇ ਹਿਸਾਬ ਨਾਲ।
ਇਹ ਦੋਂਦੀ ਜੇ।
ਇਹ ਦੋਂਦੀ ਝੋਟੀ, ਇਹ ਝੋਟੀ ਅੰਦਰੇ ਬੱਧੀ ਰਹੀ ਕਦੇ ਤੰਗੋ ਚਿੱਟੀ ਜਿਹੀ ਹੋਈ ਥੋੜੀ, ਕੱਦ ਪੂਰਾ ਵੱਡਾ।
ਕਿਆ ਬਾਤ ਆ, ਕੱਦ ਵੇਖ ਹੈਂ, ਤੇ ਹੈਗੀ ਆ ਜੇ ਦੋ ਦੰਦ ਹੀ।
ਹਾਂ,
ਝੋਟੀ ਸਾਂਭੇ ਕੋਈ ਆਉਂਦੇ ਸੂਏ ਨੂੰ ਹਨਾ,
ਬਾਕੀ ਸੱਜਰ ਝੋਟੀ ਏਡੀ ਕੋਈ ਲੈਣ ਗਿਆ, ਸੱਜਰ ਝੋਟੀ ਏਡੀ ਲੈਣ ਜਾਵੇ ਕੋਈ ਤੇ ਲੱਖ ਰੁਪਈਏ ਦੀ ਮਿਲਦੀ ਆ।
ਫ੍ਰੀ ਦੇ ਜਾਣੇ ਨੇ ਜਵਾਨ ਹੁੰਦੀ।
ਮਿਲਦੀ ਆ ਭਾ, ਲੱਖ ਤਾਂ ਆਮ ਹੀ ਆ।
ਕਾਲੀ ਸਾਰੀ।
ਹਾਂ, ਲੇਵਾ ਵੀ ਲਾਲੀ ਵਾਲਾ।
ਹਾਂਜੀ ਹਾਂਜੀ।
ਲਾਲੀ ਦਾ ਚੱਡਾ ਵੱਟ ਕੱਢ ਦਿੰਦਾ।
ਬਾਕੀ ਲੱਤ ਨਹੀਂ ਪੁੱਟਦੀ, ਭਾੜੇ ਤੇ ਮਿਲਦੀ।
ਝੋਟੀ ਬਣੂ ਬਹੁਤ ਚੰਗੀ।
ਹਾਂ, ਨਾ ਪੁੱਤ, ਇਹਦਾ ਫਿਰ ਸ਼ਾਹ?
ਬਿਲਕੁਲ ਜਾਇਜ਼ ਜੀ, ਪੂਰੇ 47,000 ਦੇ ਵਿੱਚ ਪਹੁੰਚ 100 ਕਿਲੋਮੀਟਰ ਦੀ।
ਹਾਂ,
ਗੱਡੀ ਕੋ ਆਪਦੀ ਲਿਆਊ, 44,000 ਦੀ ਝੋਟੀ ਦੇਣੀ ਪੂਰੇ ਦੀ।
44,000 ਕੱਟੀ ਵਾਲਾ ਭਾਈ।
ਹਾਂਜੀ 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 ਹਾਂਜੀ, ਛੋਟਾ।
ਓਕੇ, 44,000 ਦੀ।
ਹਾਂਜੀ ਹਾਂਜੀ।
ਦੁੱਧ ਇਹਦੇ ਥੱਲੇ ਕਿੰਨਾ ਕਿਹਾ ਆਪਾਂ? ਦੱਸਿਆ ਨਹੀਂ ਦੁੱਧ, ਦੱਸਿਆ ਨਹੀਂ ਇਹਦਾ ਆਪਾਂ ਹਨਾ।
ਦੁੱਧ 7 ਜਾਂ 6 ਲਾਵੇ ਕੋਈ। ਹਾਂ, ਦੁੱਧ ਦੱਸਤਾ 7 ਆਖਿਆ, 6 ਲਾ ਲੇ ਕੋਈ।
6 ਲਾ ਲੇ, ਇਹਦੇ ਵੀ 6 ਲਾ ਲੇ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਓਕੇ ਓਕੇ, ਇਹਦੇ ਕੋਲੇ 10 ਆ ਹਨਾ ਕੱਟੀ ਵਾਲੀ ਕੋਲੇ, ਇਹਦੇ ਕੋਲੇ 7 8 ਆ, ਇਹਦਾ ਤਾਜੀ ਆ ਨਾ।
10 ਜੀ, ਹਾਂਜੀ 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 ਹਾਂਜੀ, 8 7। ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਲੇਵੇ ਵਾਲੀ ਝੋਟੀ ਕੋਲੇ 8 ਆ।
ਇਹਦੇ ਕੋਲ 8।
ਠੀਕ ਆ,
ਹਾਂ, ਗਾੜ ਦੀ ਥੱਲੇ ਵੀ 8।
ਗਾਲੀ ਥੱਲੇ।
ਇਹਦੇ ਵੀ 8 ਲਾ ਦੇ ਮੜੀ ਜੇ ਤਾਂ ਲੇਟ ਝੋਈ ਤੂੰ ਆ ਬਾਲੀ।
ਹਾਂਜੀ ਹਾਂਜੀ ਹਾਂਜੀ। ਇਹ ਵਾਹਵਾ ਲੇਟ। ਇਹਦੇ ਥੱਲੇ ਵੀ 8 ਆ, ਉਹਦੇ ਥੱਲੇ ਵੀ 8 ਆ, ਪਰਲੀ ਥੱਲੇ ਵੀ 8 ਆ।
ਓਕੇ,
ਬਾਕੀ ਇਹੋ ਬੇਨਤੀ ਵੀ ਆਪਦੀ ਚੋ ਕੇ ਤਸੱਲੀ ਕਰਕੇ ਖੜੋ ਜੀ।
ਹਾਂ ਵੱਡੀ ਗੱਲ ਇਹ ਆ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਸੀਗੇ ਪ੍ਰਤਾਪ ਸ਼ਾਹ ਕੋਲੇ ਝਾਮਕੇ ਖੁਰਦ ਦੇ ਵਿੱਚ। ਸਾਰੀਆਂ ਦਾ ਲੇਖਾ ਜੋਖਾ ਤੁਹਾਨੂੰ ਲੈ ਤਾਂ ਐਨ ਕੱਲਾ ਕੱਲਾ ਪਸ਼ੂ ਤੋਰ ਤਾਰ ਕੇ ਵਿਖਾਤਾ ਆਪਦੇ, ਜਾਣੀ ਪ੍ਰੋਪਰ ਤਸੱਲੀ ਨਾਲ। ਬਾਕੀ ਜੇ ਕੋਈ ਕਮੀ ਪੇਸ਼ੀ ਰਹਿ ਗਈ ਉਹ ਤੁਸੀਂ ਤਸੱਲੀ ਕਰ ਲਿਓ। ਧੰਨਵਾਦ, ਵੀਡੀਓ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।